ਚਰਚ ਬਚਾਓ ਮੋਰਚਾ ਦੇ ਮਹਾਜ਼ ਤੋਂ ਆਪ ਸਭ ਨੂੰ ਮੇਰਾ ਸਲਾਮ। ਜਿਵੇਂ ਤੁਸੀਂ ਜਾਣਦੇ ਹੋ ਕਿ ਕਪੂਰਥਲਾ ਦੇ ਰਾਜੇ ਨੇ ਜੋ ਕ੍ਰਿਸਚੀਅਨ ਲੋਕਾਂ ਵਾਸਤੇ ਕਪੂਰਥਲਾ ਦੇ ਵਿੱਚ ਚਰਚ ਬਣਾਇਆ ਸੀ, ਉਹ ਬੜੇ ਲੰਬੇ ਸਮੇਂ ਤੋਂ ਉਸ ਤੇ ਨਜਾਇਜ਼ ਲੋਕਾਂ ਨੇ ਕਬਜ਼ਾ ਕੀਤਾ ਹੋਇਆ ਸੀ। ਅਸੀਂ ਅਪ੍ਰੈਲ ਮਹੀਨੇ ਦੇ ਵਿੱਚ ਆਵਾਜ਼ ਉਠਾਈ ਸੀ, ਉਹਦੀ ਨਿਲਾਮੀ ਰੁਕਵਾਈ ਸੀ। ਹੁਣ ਅਸੀਂ ਪ੍ਰਸ਼ਾਸਨ ਨੂੰ ਮੰਗ ਪੱਤਰ ਵੀ ਦੇ ਚੁੱਕੇ ਹਾਂ, ਅਲਟੀਮੇਟਮ ਵੀ ਦੇ ਚੁੱਕੇ ਹਾਂ। ਪੰਜਾਬ ਭਰ ਦੀਆਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਇੱਕ ਦਿਨ ਕਪੂਰਥਲਾ ਦੇ ਵਿੱਚ ਪਹੁੰਚ ਕੇ ਡੀਸੀ ਸਾਹਿਬ ਦੇ ਧਿਆਨ ਵਿੱਚ ਲਿਆ ਚੁੱਕੇ ਹਾਂ ਕਿ ਤੁਸੀਂ ਇੱਥੇ ਜੋ ਅਨਲੀਗਲ ਐਕਟੀਵਿਟੀਆਂ ਹੋ ਰਹੀਆਂ, ਉਹਨਾਂ ਨੂੰ ਰੋਕੋ ਔਰ ਇਹ ਜੇ ਚਰਚ ਦੀ ਜਿਹੜੀ ਮਾਣ ਮਰਿਆਦਾ, ਉਹਨੂੰ ਤੁਸੀਂ ਬਹਾਲ ਕਰੋ। ਪਰ ਇੰਨਾ ਸਮਾਂ ਬੀਤ ਜਾਣ ਦੇ ਬਾਅਦ ਵੀ ਜਿਹੜਾ ਪ੍ਰਸ਼ਾਸਨ ਦੇ ਕੰਨਾਂ ਉੱਤੇ ਜੂੰ ਨਹੀਂ ਸਰਕੀ। ਇਸ ਦੇ ਵਿਰੋਧ ਵਿੱਚ ਅਸੀਂ ਮਿਤੀ 23 ਜੁਲਾਈ ਦਿਨ ਬੁੱਧਵਾਰ ਨੂੰ ਪੰਜਾਬ ਭਰ ਦੀਆਂ ਸਾਰੀਆਂ ਪਾਸਟਰ ਐਸੋਸੀਏਸ਼ਨਾਂ ਔਰ ਲੀਡਰ ਜਥੇਬੰਦੀਆਂ, ਲੋਕਲ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋ ਕੇ ਅਸੀਂ ਇੱਕ ਪੀਸ ਮਾਰਚ ਕਰਾਂਗੇ। ਪੀਸ ਮਾਰਚ ਜਿਹੜਾ ਸਾਡਾ ਉਹ ਡੀਸੀ ਦਫ਼ਤਰ ਕਪੂਰਥਲਾ ਤੋਂ ਸ਼ੁਰੂ ਹੋਵੇਗਾ ਔਰ ਡੀਸੀ ਦਫ਼ਤਰ ਵਿੱਚ ਪੁੱਜੇਗਾ। ਉੱਥੇ ਜਾ ਕੇ ਪਾਸਟਰ ਲੋਕ ਡੀਸੀ ਸਾਹਿਬ ਵਾਸਤੇ ਦੁਆ ਕਰਨਗੇ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਗੋਡ ਉਹਨਾਂ ਨੂੰ ਅਕਲ ਬੁੱਧ ਦੇਵੇ, ਤਾਂ ਜੋ ਮਸੀਹ ਲੋਕਾਂ ਦੇ ਮਸਲਿਆਂ ਨੂੰ ਸਮਝਣ ਔਰ ਉਹਨਾਂ ਦਾ ਹੱਲ ਕਰਾਉਣ ਦਾ ਯਤਨ ਕਰਨ। ਤਾਂ ਜਿੰਨੇ ਵੀ ਲੋਕ ਮੇਰੀ ਵੀਡੀਓ ਨੂੰ ਸੁਣਦੇ, ਉਹਨਾਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਉਹ ਇਸ ਪ੍ਰੋਟੈਸਟ ਵਿੱਚ ਵੱਧ ਤੋਂ ਵੱਧ ਪਹੁੰਚੋ, ਤਾਂ ਜੋ ਪ੍ਰਸ਼ਾਸਨ ਨੂੰ ਪਤਾ ਚੱਲ ਸਕੇ ਕਿ ਮਸੀਹ ਭਾਈਚਾਰਾ ਇਕਜੁੱਟ ਹੋ ਚੁੱਕਾ ਹੈ। ਧੰਨਵਾਦ, ਜੈ ਮਸੀਹ।